ਡੀਐਸਪੀ ਗੋਇੰਦਵਾਲ ਮੁਰਦਾਬਾਦ। ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਲਈ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ।
ਨਜਾਇਜ਼ ਕਬਜ਼ੇ ਜ਼ਮੀਨਾਂ ਤੇ ਨਹੀਂ ਹੋਣ ਦਿਆਂਗੇ। ਅਸੀਂ ਮਾਲਕੀ ਹੱਕ ਮਾਤਾ ਨੂੰ ਦਵਾ ਕੇ ਹਟਾਂਗੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਪੰਜਾਬ।
ਦੋਸਤੋ, ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ, ਤੁਸੀਂ ਦੇਖ ਰਹੇ ਹੋ Max 24 Punjab ਨਿਊਜ਼ ਚੈਨਲ। ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਸ਼ਹਿਰ ਖੇਮਕਰਨ ਦੇ ਕਿਸਾਨ ਚੌਂਕ ਵਿੱਚ ਪਹੁੰਚੇ ਹਾਂ, ਜਿੱਥੇ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਲਬੀਰ ਸਿੰਘ ਭੂਰਾ ਜ਼ੋਨ ਵਲਟੋਹਾ ਦੀ ਅਗਵਾਈ ਹੇਠ ਜਿਹੜਾ ਪੰਜਾਬ ਸਰਕਾਰ ਅਤੇ ਜੋ ਪੰਚਾਇਤ ਮੰਤਰੀ ਲਾਲਜੀਤ ਸਿੰਘ ਭੁੱਲਰ ਜੀ ਦਾ ਪੁਤਲਾ ਸਾੜਿਆ ਜਾ ਰਿਹਾ। ਤੇ ਕਰਦੇ ਹਾਂ ਇਹਨਾਂ ਦੇ ਨਾਲ ਗੱਲਬਾਤ ਕਿ ਕੀ ਵਿਸ਼ਾ ਹੈ ਤੇ ਕਿਸ ਮਕਸਦ ਦੇ ਕਾਰਨ ਜਿਹੜਾ ਅੱਜ ਲਾਲਜੀਤ ਸਿੰਘ ਭੁੱਲਰ ਜੀ ਦਾ ਜਿਹੜਾ ਪੁਤਲਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਫੂਕਿਆ ਜਾ ਰਿਹਾ। ਹਾਂਜੀ, ਕੀ ਪ੍ਰਧਾਨ ਜੀ, ਜਿਹੜਾ ਮਤਲਬ ਅੱਜ ਦਾ ਜਿਹੜਾ ਪੁਤਲਾ ਫੂਕਣ ਦੇ ਕਿਸ ਮਕਸਦ ਦੇ ਕਾਰਨ ਫੂਕਿਆ ਜਾ ਰਿਹਾ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ ਦਲਬੀਰ ਸਿੰਘ ਭੂਰਾ। ਸੋ ਅੱਜ ਜੋ ਅਸੀਂ ਲਾਲਜੀਤ ਭੁੱਲਰ ਦਾ ਪੁਤਲਾ ਫੂਕ ਰਹੇ ਹਾਂ, ਇੱਕ ਬਜ਼ੁਰਗ ਮਾਤਾ ਹੈ ਬਲਵੀਰ ਕੌਰ ਰੂੜੀ ਵਾਲੇ ਦੀ। ਉਹ ਮਾਤਾ ਨੇ ਸ਼ਾਦੀ ਨਹੀਂ ਕਰਵਾਈ ਤੋ ਮਾਤਾ ਦਾ ਪਿਤਾ ਮਾਤਾ ਨੂੰ 4 ਕਿੱਲੇ ਜ਼ਮੀਨ, ਜੱਦੀ ਜ਼ਮੀਨ 4 ਕਿੱਲੇ ਮਾਤਾ ਦੇ ਨਾਂ ਲਵਾ ਕੇ ਗਿਆ ਸੀ ਮਾਤਾ ਦਾ ਪਿਤਾ। ਔਰ 2 ਸਾਲ ਹੋ ਗਏ ਆ ਮਾਤਾ ਦੇ ਸ਼ਰੀਕੇ ਦੇ ਵਿੱਚੋਂ ਹੀ, ਕਿਉਂਕਿ ਇੰਤਕਾਲ ਮਾਤਾ ਦੇ ਨਾਂ ਹੈ, ਗਰਦੌਰੀਆਂ ਮਾਤਾ ਦੇ ਨਾਂ ਹੈ, ਕਬਜ਼ਾ ਮਾਤਾ ਦਾ ਸੀ। ਤੇ ਮਾਤਾ ਦੇ ਸ਼ਰੀਕੇ ਦੇ ਵਿੱਚੋਂ ਲਾਲਜੀਤ ਭੁੱਲਰ ਦੇ ਕਰੀਬੀ ਹੋਣ ਦੇ ਨਾਂ ਤੇ ਉਹਨਾਂ 2 ਸਾਲ ਹੋ ਗਏ ਆ ਮਾਤਾ ਨੂੰ ਜ਼ਮੀਨ ਨਹੀਂ ਵਾਹੁਣ ਦਿੱਤੀ ਔਰ ਜ਼ਮੀਨ ਬਿਲਕੁਲ ਖਾਲੀ ਪਈ ਆ। ਤੇ 4 ਕਿੱਲਿਆਂ ਦੀ ਮਾਤਾ ਮਾਲਕ ਹੋਵੇ ਤੇ ਗੁਰਦੁਆਰਿਆਂ ਦੇ ਵਿੱਚ ਪ੍ਰਸ਼ਾਦੇ ਪਕਾ ਕੇ 100 ਰੁਪਈਆ ਦਿਹਾੜੀ ਲਵੇ ਮਾਤਾ, ਤੇ ਇਹ ਕਿੱਡੀ ਮਾੜੀ ਗੱਲ ਆ ਸਾਡੇ ਪੰਜਾਬ ਵਾਸਤੇ। ਅਸੀਂ ਤਾਂ ਲੋਕ ਦੂਜੀਆਂ ਸਟੇਜਾਂ ਤੇ ਜਾ ਜਾ ਕੇ ਲੰਗਰ ਲਾਉਣੇ ਆ ਤੇ ਸਾਡੇ ਪੰਜਾਬ ਦਾ ਹਾਲ ਇਹਨਾਂ ਲੀਡਰਾਂ ਨੇ ਕੀ ਕਰਤਾ ਏ। ਔਰ ਡੀਐਸਪੀ ਗੋਇੰਦਵਾਲ, ਐਸਐਸਪੀ ਔਰ ਐਸਐਚਓ ਚੋਹਲਾ ਸਾਹਿਬ, ਇਹ ਸਾਰੇ ਬੰਦੇ ਸਿਆਸਤ ਦੀ ਭੇਟ ਚੜ੍ਹੇ ਹੋਏ ਆ ਔਰ ਸਿਆਸਤ ਦੀ ਭੇਟ ਚੜ੍ਹੇ ਹੋਏ ਆ। ਇਹਨਾਂ ਦੇ ਸਿਰ ਤੇ ਹੱਥ ਰੱਖਿਆ ਲਾਲਜੀਤ ਭੁੱਲਰ ਨੇ ਵੀ ਬਿਲਕੁਲ ਮਾਤਾ ਨੂੰ ਪੈਲੀ ਨਹੀਂ ਵਾਹੁਣ ਦੇਣੀ, ਮਾਤਾ ਨੂੰ ਕਬਜ਼ਾ ਨਹੀਂ ਦੇਣਾ ਪੈਲੀ ਦਾ। ਮਾਤਾ ਜਿਉਂਦੀ ਜਾਗਦੀ ਆ, ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਸ਼ਾਦੇ ਪਕਾ ਕੇ ਗੁਜ਼ਾਰਾ ਕਰ ਰਹੀ, 100 ਰੁਪਈਆ ਇੱਕ ਦਿਨ ਦਾ ਲੈ ਰਹੀ ਆ। 4 ਕਿੱਲਿਆਂ ਦੀ ਮਾਲਕ ਮਾਤਾ ਅੱਜ ਦਰ ਦਰ ਤੇ ਮੰਗਦੀ ਭਟਕਦੀ ਫਿਰ ਰਹੀ ਆ। ਉਹ ਇਸ ਸਬੰਧ ਦੇ ਵਿੱਚ ਅੱਜ ਅਸੀਂ ਲਾਲਜੀਤ ਭੁੱਲਰ ਦਾ ਪੁਤਲਾ ਫੂਕ ਕੇ ਤੇ ਉਹ ਭੁੱਲਰ ਨੂੰ ਦੱਸਣਾ ਚਾਹੁੰਦੇ ਆ ਵੀ ਤੁਹਾਨੂੰ ਲੋਕਾਂ ਨੇ ਵੋਟਾਂ ਪਾ ਕੇ ਲੋਕਾਂ ਦੇ ਕਬਜ਼ੇ ਕਰਨ ਵਾਸਤੇ ਨਹੀਂ ਸੀ ਬਣਾਇਆ, ਤੁਹਾਨੂੰ ਕੁਛ ਪੰਜਾਬ ਦਾ ਸਵਾਰਨ ਵਾਸਤੇ ਬਣਾਇਆ ਸੀਗਾ। ਤੁਹਾਨੂੰ ਇਹ ਨਹੀਂ ਵੀ ਲੋਕਾਂ ਨੇ ਤੁਹਾਨੂੰ ਸੱਤਾ ਦੇ ਵਿੱਚ ਲਿਆਂਦਾ ਤੇ ਹੁਣ ਤੁਸੀਂ ਗਰੀਬਾਂ ਦੀਆਂ ਪੈਲੀਆਂ ਤੇ ਕਬਜ਼ਾ ਕਰੋ। ਤੇ ਅਸੀਂ ਲਾਲਜੀਤ ਭੁੱਲਰ ਨੂੰ ਸਖਤ ਚੇਤਾਵਨੀ ਦੇਣਾ ਚਾਹੁੰਦੇ ਆ ਵੀ ਅੱਜ ਤਾਂ ਤੁਹਾਡੇ ਪਿੰਡ-ਪਿੰਡ ਪੁਤਲੇ ਫੂਕੇ ਆ, ਕੱਲ੍ਹ ਨੂੰ ਅਸੀਂ ਵੱਡਾ ਇਕੱਠ ਕਰਕੇ ਡੀਸੀ ਅੱਗੇ, ਐਸਐਸਪੀ ਅੱਗੇ ਵੱਡਾ ਇਕੱਠ ਕਰਾਂਗੇ। ਉੱਥੋਂ ਫਿਰ ਕੱਲ੍ਹ ਨੂੰ 12 ਵਜੇ ਵੱਡਾ ਐਲਾਨ ਹੋਊਗਾ। ਫਿਰ ਉਹ ਐਲਾਨ ਕੀ ਹੁੰਦਾ ਏ, ਉਹ ਉੱਥੇ ਤੁਹਾਨੂੰ ਦੱਸਾਂਗੇ। ਤੇ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਮਾਤਾ ਦੀ ਜ਼ਮੀਨ ਤੇ ਕਬਜ਼ਾ ਨਹੀਂ ਹੋਣ ਦਿਆਂਗੇ, ਨਾ ਅੱਜ ਹੋਣ ਦਈਏ ਤੇ ਨਾ ਕੱਲ੍ਹ ਹੋਣ ਦਈਏ। ਤੇ ਲਾਲਜੀਤ ਭੁੱਲਰ ਨੂੰ ਦੱਸਣਾ ਚਾਹੁੰਦੇ ਆ ਵੀ ਮਤ ਭੁੱਲੀਂ ਵੀ ਕਿਤੇ ਤੂੰ ਇਹ ਨਜਾਇਜ਼ ਕਬਜ਼ਾ ਕਰਵਾ ਲੇਗਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਹਮੇਸ਼ਾ ਹੀ ਗਰੀਬਾਂ ਦੇ, ਮਜ਼ਦੂਰਾਂ ਨਾਲ, ਕਿਸਾਨਾਂ ਨਾਲ, ਗਰੀਬਾਂ ਨਾਲ ਖੜ੍ਹਦੀ ਆਈ, ਉਹ ਖੜ੍ਹਦੀ ਰਹੂਗੀ। ਔਰ ਅੱਜ ਅਸੀਂ ਪਿੰਡ ਪਿੰਡ ਪੁਤਲੇ ਫੂਕ ਕੇ ਸਰਕਾਰ ਨੂੰ ਚੇਤਾਵਨੀ ਦੇਣੇ ਆ ਵੀ ਉਹ ਮਾਤਾ ਦੀ ਜ਼ਮੀਨ ਛੱਡੀ ਜਾਵੇ, ਉਹ ਮਾਤਾ ਦਾ ਕਬਜ਼ਾ ਮਾਤਾ ਨੂੰ ਮਿਲੇ। ਔਰ ਕੱਲ੍ਹ ਨੂੰ ਫੇਰ ਅਸੀਂ ਡੀਸੀ ਦਫ਼ਤਰ ਦੇ ਵਿੱਚ ਵੱਡਾ ਇਕੱਠ ਕਰਕੇ ਉੱਥੋਂ ਫੇਰ ਵੱਡਾ ਐਲਾਨ ਕਰਾਂਗੇ, ਮਾਤਾ ਦੇ ਹੱਕ ਦੇ ਵਿੱਚ ਭੁਗਤਾਂਗੇ।
ਤੇ ਜਿਸ ਤਰ੍ਹਾਂ ਕਿ ਪ੍ਰਧਾਨ ਜੀ, ਜੇ ਮੰਨ ਲਓ ਆਪਣਾ ਜੇ ਇਸ ਤਰ੍ਹਾਂ ਪੁਤਲੇ ਜਿਵੇਂ ਅੱਜ ਤੁਸੀਂ ਫੂਕੇ ਪਿੰਡਾਂ ਪਿੰਡਾਂ ਦੇ ਵਿੱਚ, ਤੇ ਇਹ ਤੋਂ ਅੱਗੇ ਜਿਹੜਾ ਤੁਹਾਡਾ ਕੀ ਏਜੰਡਾ ਹੋਵੇਗਾ?
ਹਾਂ, ਅੱਗੇ ਏਜੰਡਾ ਇਹ ਆ ਵੀ ਅੱਜ ਅਸੀਂ ਪੁਤਲੇ ਫੂਕੇ ਆ, ਕੱਲ੍ਹ ਨੂੰ ਅਸੀਂ ਪੂਰੇ ਜ਼ਿਲ੍ਹੇ ਦੀ ਸਾਰੇ ਪਿੰਡਾਂ ਚੋਂ ਟਰਾਲੀਆਂ ਭਰ ਕੇ ਅਸੀਂ ਉੱਥੇ ਬੁਲਾਈਆਂ ਵਾ ਡੀਸੀ ਦਫ਼ਤਰ ਦੇ ਬੂਹੇ ਅੱਗੇ। ਉੱਥੇ ਫਿਰ ਵੇਖਾਂਗੇ ਕੀ ਕਰਨਾ ਹੈ। ਉੱਥੇ ਫਿਰ ਵੱਡਾ ਐਲਾਨ ਕਰਾਂਗੇ, 12 ਵਜੇ ਤੋਂ ਬਾਅਦ ਵੱਡਾ ਐਲਾਨ ਹੋਊਗਾ ਵੀ ਇਹਦੇ ਪ੍ਰਸ਼ਾਸਨ ਦਾ ਕੀ ਕਰਨਾ ਤੇ ਲਾਲਜੀਤ ਭੁੱਲਰ ਨਾਲ ਕਿਵੇਂ ਨਿਪਟਣਾ ਹੈ, ਉਹ ਕੱਲ੍ਹ ਤੁਹਾਨੂੰ ਦੱਸਿਆ ਜਾਊਗਾ। ਅੱਜ ਫਿਲਹਾਲ ਇਹਦੇ ਪੁਤਲੇ ਫੂਕ ਕੇ ਸਰਕਾਰ ਦੇ ਔਰ ਲਾਲਜੀਤ ਭੁੱਲਰ ਦਾ ਵਿਰੋਧ ਕੀਤਾ ਹੈ, ਸਰਕਾਰ ਦਾ ਵਿਰੋਧ ਕੀਤਾ ਹੈ। ਤੋ ਜ਼ਮੀਨ ਹਮੇਸ਼ਾ ਹੀ ਮਾਤਾ ਦੀ ਜ਼ਮੀਨ ਆ, ਜੱਦੀ ਪੁਸ਼ਤੀ, ਔਰ ਮਾਤਾ ਨੂੰ ਮਿਲਣੀ ਚਾਹੀਦੀ ਆ। ਅਸੀਂ ਨਹੀਂ ਚਾਹੁੰਦੇ ਵੀ ਕੋਈ ਸਿਆਸੀ ਪਾਰਟੀ ਉਹ 'ਤੇ ਕਬਜ਼ਾ ਕਰਾਵੇ, ਨਾ ਕਬਜ਼ਾ ਹੋਣ ਦਿੱਤਾ ਹੈ ਅੱਜ ਤੱਕ ਤੇ ਨਾ ਹੋਣ ਦੇਵਾਂਗੇ।
ਹਾਂਜੀ, ਇਹ ਸਨ ਦਲਬੀਰ ਸਿੰਘ ਭੂਰਾ, ਜੋ ਜੋਨ ਵਲਟੋਹਾ ਦੇ ਆਗੂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਬੜੇ ਵਿਸਤਾਰ ਦੇ ਨਾਲ ਜੋ ਦੱਸਿਆ ਗਿਆ ਕਿ ਮਾਤਾ ਜਿਹੜੀ ਬਲਬੀਰ ਕੌਰ ਆ, ਉਹਨਾਂ ਦੇ ਨਾਲ ਜਿਹੜਾ ਜ਼ਮੀਨੀ ਕੋਈ ਵਿਵਾਦ ਹੋਇਆ, ਉਹਦੇ ਕਾਰਨ ਜਿਹੜਾ ਅੱਜ ਪਿੰਡਾਂ ਦੇ ਵਿੱਚ ਪੁਤਲੇ ਫੂਕੇ ਜਾ ਰਹੇ ਆ। ਤੁਸੀਂ ਦੇਖ ਰਹੇ ਹੋ Max.